ਸਿਗਰੇਟ ਦਿਓ ਤੇ ਪੈਸੇ ਦਿਓ ਤੇ ਫਿਰ ਲੈ ਜਾਓ ਲਾੜੀ। ਵਿਆਹ ਵਾਲੇ ਦਿਨ ਸਹੁਰਿਆਂ ਨੇ ਘੇਰ ਲਿਆ ਪ੍ਰਾਹੁਣਾ। ਇਹ ਅਜੀਬੋ-ਗਰੀਬ ਵਿਆਹ ਹੋਇਆ ਦੋਸਤੋ ਚੀਨ ਦੇ ਵਿੱਚ, ਜੋ ਕਿ ਬਹੁਤ ਹੀ ਵਿਵਾਦਗ੍ਰਸਤ ਬਣ ਗਿਆ। ਦੱਸ ਦਈਏ ਕਿ ਇੱਥੇ ਕੋਈ ਪੁਰਾਣਾ ਰੀਤੀ ਰਿਵਾਜ ਹੈ, ਜਿੱਥੇ ਲਾੜਾ ਜਦੋਂ ਵਿਆਹੁਣ ਦੇ ਲਈ ਕੁੜੀ ਨੂੰ ਜਾਂਦਾ ਹੈ, ਲਾੜੀ ਨੂੰ, ਤਾਂ ਉੱਥੇ ਉਸਦੇ ਸਹੁਰਾ ਪਰਿਵਾਰ ਵਾਲੇ ਜਾਂ ਬਾਕੀ ਜਿਹੜੇ ਰਿਸ਼ਤੇਦਾਰ ਹੁੰਦੇ ਨੇਗੇ, ਤਾਂ ਉਹ ਲਾੜੇ ਨੂੰ ਸਿਗਰੇਟ ਦੇਣ ਦੇ ਲਈ ਕਹਿ ਰਹੇ ਸੀਗੇ ਕਿ ਸਾਨੂੰ ਸਿਗਰੇਟ ਦੇ ਤੇ ਨਾਲ ਹੀ ਸਾਨੂੰ ਪੈਸੇ ਦੇ ਦੇ। ਅਸੀਂ ਬਹੁਤ ਸੁਣਿਆ ਗਾ ਜਿੱਥੇ ਪਹਿਲਾਂ ਸਾਲੀਆਂ ਤਾਂ ਘੇਰਦੀਆਂ ਹੁੰਦੀਆਂ, ਜੁੱਤੀ ਵੀ ਚੱਕਦੀਆਂ ਹੁੰਦੀਆਂ ਹੈਗੀਆਂ, ਤਾਂ ਉਹ ਕਹਿੰਦੀਆਂ ਨੇ ਕਿ ਚਲੋ ਤੁਸੀਂ ਸਾਨੂੰ ਪੈਸੇ ਦੇ ਦਿਓ ਇਸ ਗੱਲ ਦੇ, ਚਲੋ ਇਹ ਇੱਕ ਸ਼ਗਨ ਸਾਡੇ ਪੰਜਾਬ ਦੇ ਵਿੱਚ ਮੰਨਿਆ ਜਾਂਦਾ ਹੈਗਾ। ਤਾਂ ਇੱਥੇ ਕੋਈ ਅਜੀਬੋ ਗਰੀਬ ਹੀ ਦੇਖਿਆ ਤੇ ਜਿੱਥੇ ਕਹਿੰਦੇ ਕਿ ਪਹਿਲਾਂ ਸਿਗਰੇਟ ਦਿਓ ਤੇ ਪੈਸੇ ਦਿਓ, ਤੇ ਲਾੜੇ ਨੇ ਇਸ ਗੱਲ ਤੋਂ ਮਨਾ ਕਰ ਦਿੱਤਾ। ਉਹਨੇ ਕਿਹਾ ਕਿ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰਿਵਾਰਕ ਮੈਂਬਰਾਂ ਨੂੰ ਕਿ ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਉਹ ਕਹਿੰਦੇ ਕਿ ਫਿਰ ਵਾਪਸ ਜਾਓ, ਤੇ ਲਾੜੇ ਨੂੰ ਗੱਡੀ ਬਾਹਰ ਕੱਢਣੀ ਪਈ। ਹਾਰ ਕੇ ਕੀ ਹੋਇਆ ਕਿ ਲਾੜੇ ਨੂੰ ਲਾੜੇ ਦਾ ਖਹਿੜਾ ਹੀ ਪੈਸੇ ਦੇ ਕੇ ਛੁੱਟਿਆ ਤੇ ਸਿਗਰੇਟ ਦੇ ਕੇ ਛੁੱਟਿਆ, ਤੇ ਫਿਰ ਉਹ ਲਾੜੀ ਨੂੰ ਕਿਤੇ ਘਰ ਲੈ ਕੇ ਗਿਆ। ਸੋ ਜੇਕਰ ਤੁਹਾਡਾ ਇੰਟਰਸਟ ਬਣ ਹੀ ਗਿਆ ਤਾਂ ਆਪਾਂ ਪੂਰੀ ਖਬਰ ਹੀ ਸੁਣ ਲੈਂਦੇ ਹਾਂ। ਸੈਂਕੜੇ ਪਿੰਡ ਵਾਸੀਆਂ ਨੇ ਲਾੜੇ ਦੀ ਕਾਰ ਨੂੰ ਘੇਰ ਲਿਆ ਤੇ ਉਸ ਨੂੰ ਕਾਰ ਤੋਂ ਬਾਹਰ ਆਉਣ ਲਈ ਮਜਬੂਰ ਕਰ ਦਿੱਤਾ। ਉਹ ਲਾੜੇ ਤੋਂ ਪੈਸੇ ਤੇ ਸਿਗਰਟਾਂ ਦੀ ਮੰਗ ਕਰ ਰਹੇ ਸੀ। ਲਾੜੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਪਿੰਡ ਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨੇ। ਤੇ ਐਂਡ ਦੇ ਵਿੱਚ ਕੀ ਹੋਇਆ, ਸਿਗਰੇਟ ਦੇਣੀ ਪਈ ਤੇ ਪੈਸੇ ਦੇਣੇ ਪਏ, ਤਾਂ ਫਿਰ ਲਾੜੀ ਨੂੰ ਲੈ ਗਿਆ। ਇਹ ਘਟਨਾ ਚੀਨ ਦੇ ਵਿੱਚ ਵਿਵਾਦਗ੍ਰਸਤ ਵਿਆਹ ਦੇ ਰੀਤੀ ਰਿਵਾਜਾਂ ਬਾਰੇ ਨਵੀਂ ਛੇੜ ਚਰਚਾ ਛੇੜ ਦਿੱਤੀ ਹੈ। ਹੁਣ ਲੋਕ ਕਹਿੰਦੇ ਨੇ ਕਿ ਇਹ ਰੀਤੀ ਰਿਵਾਜ ਪੁਰਾਣੇ ਅਤੇ ਅਣਉਚਿਤ ਨੇ, ਜਦਕਿ ਦੂਜੇ ਕਹਿੰਦੇ ਨੇ ਕਿ ਇਹ ਸਥਾਨਕ ਸੱਭਿਆਚਾਰ ਦਾ ਹਿੱਸਾ ਹੈ। ਰਿਪੋਰਟ ਦੇ ਮੁਤਾਬਿਕ ਭੀੜ ਦੇ ਵਿੱਚ ਬਜ਼ੁਰਗ ਲੋਕ ਸਨ ਜਿਨ੍ਹਾਂ ਨੇ ਲਾੜੇ ਦੀ ਕਾਰ ਨੂੰ ਰੋਕਿਆ, ਤੇ ਚੀਨ ਦੇ ਪੇਂਡੂ ਖੇਤਰਾਂ ਦੇ ਵਿੱਚ ਵਿਆਹ ਦੀਆਂ ਪਰੰਪਰਾਵਾਂ ਵਿੱਚ ਅਕਸਰ ਲਾੜੇ ਦਾ ਪਰਿਵਾਰ ਬਜ਼ੁਰਗ ਪੇਂਡੂਆਂ ਨੂੰ ਤੋਹਫੇ ਦਿੰਦਾ ਹੈ। ਤਾਂ ਇਹ ਤੋਹਫੇ ਆਮ ਤੌਰ ਤੇ ਖੰਡ, ਸਿਗਰੇਟ ਜਾਂ ਪੈਸੇ ਨਾਲ ਭਰੇ ਲਾਲ ਲਿਫਾਫੇ ਹੁੰਦੇ ਨੇ। ਜੇਕਰ ਲਾੜੇ ਦਾ ਪਰਿਵਾਰ ਉਹਨਾਂ ਬੇਨਤੀਆਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦਾ ਹੈ ਤਾਂ ਲਾੜੇ ਨੂੰ ਉਸਦੀ ਲਾੜੀ ਨੂੰ ਮਿਲਣ ਦੇ ਵਿੱਚ ਦੇਰੀ ਹੋ ਸਕਦੀ ਹੈ ਜਾਂ ਉਸ ਨੂੰ ਮਿਲਣ ਤੋਂ ਵੀ ਇਨਕਾਰ ਕਰ ਦਿੱਤਾ ਜਾ ਸਕਦਾ ਹੈ। ਚੀਨ ਦੇ ਪੇਂਡੂ ਖੇਤਰਾਂ ਦੇ ਵਿੱਚ ਲਾੜੇ ਦਾ ਰਸਤਾ ਰੋਕਣ ਦਾ ਇਹ ਰੀਤੀ ਰਿਵਾਜ ਰਵਾਇਤੀ ਹੈ। ਇਸ ਰਿਵਾਜ ਨੂੰ ਮੈਂਡਰਿਨ ਦੇ ਵਿੱਚ ਲੈਨਮੈਨ ਕਿਹਾ ਜਾਂਦਾ ਹੈ, ਜਿਸ ਦਾ ਅਰਥ ਹੈ ਦਰਵਾਜ਼ਾ ਰੋਕਣਾ। ਇਸ ਦੇ ਕਾਰਨ ਲਾੜੇ ਦੀ ਆਪਣੀ ਲਾੜੀ ਦੇ ਨਾਲ ਵਿਆਹ ਕਰਨ ਦੇ ਇਰਾਦੇ ਨੂੰ ਪਰਖਣਾ ਹੁੰਦਾ ਹੈ, ਤੇ ਇਸ ਦੇ ਵਿੱਚ ਪਿੰਡ ਵਾਸੀ ਲਾੜੇ ਤੋਂ ਤੋਹਫੇ ਮੰਗਦੇ ਨੇ ਜਾਂ ਫਿਰ ਉਸਨੂੰ ਕਈ ਚੁਣੌਤੀਆਂ ਦਿੰਦੇ ਨੇ ਜਿਸ ਦਾ ਉਸਨੂੰ ਸਾਹਮਣਾ ਕਰਨਾ ਪੈਂਦਾ। ਤੈਜਾਊ ਦੇ ਵਿੱਚ ਇੱਕ ਵਿਆਹ ਯੋਜਨਾਕਾਰ ਨੇ ਕਿਹਾ ਕਿ ਬਹੁਤ ਸਾਰੇ ਲੋਕ ਨੇ, ਤਾਂ ਲਾੜੇ ਦਾ ਪਰਿਵਾਰ ਹਰ ਲਾਲ ਪੈਕਟ ਦੇ ਵਿੱਚ ਸਿਰਫ ਇੱਕ ਯੂਆਨ, ਲਗਭਗ ਗਿਆਰਾਂ ਪੁਆਇੰਟ ਪੰਜ ਗਿਆਰਾਂ ਕੁ ਰੁਪਏ ਜਿਹੜੇ ਪਾਉਂਦਾ। ਤਾਂ ਜੇਕਰ ਅਜਿਹੇ ਲੋਕ ਜੇਕਰ ਇੰਨੇ ਲੋਕ ਨਹੀਂ ਹੈਗੇ ਤਾਂ ਉਹਨਾਂ ਨੂੰ ਦਸ ਯੂਆਨ ਦਾ ਲਾਲ ਪੈਕਟ ਦੇ ਦਿੰਦੇ ਨੇ। ਚੀਨ ਦੇ ਵਿੱਚ ਹੋਰ ਵਿਵਾਦਗ੍ਰਸਤ ਵਿਆਹਾਂ ਦੀਆਂ ਰਸਮਾਂ ਦੇ ਵਿੱਚ ਸ਼ਾਮਲ ਹਨ ਲਾੜੀ ਵਿੱਚ ਇੱਕ ਰਵਾਇਤੀ ਲਾੜੀ ਇੱਕ ਰਵਾਇਤੀ ਵਿਆਹ ਦਾ ਪਹਿਰਾਵਾ ਪਹਿਨਦੀ ਹੈ, ਲਾੜੇ ਨੂੰ ਮਿਲਣ ਤੋਂ ਪਹਿਲਾਂ ਕਈ ਘੰਟੇ ਨੰਗੇ ਪੈਰ ਬੈਠਦੀ ਹੈ ਤੇ ਉਸ ਦੀਆਂ ਸੁੱਖਣਾ ਮੰਗਦੀ ਹੈ। ਸੋ ਬੜਾ ਅਜੀਬੋ ਗਰੀਬ ਰਿਵਾਜ ਹੈਗਾ ਕਿ ਸਿਗਰਟਾਂ ਦੇ ਪੈਸੇ ਮੰਗੇ ਜਾਂਦੇ ਨੇ। ਇੱਥੇ ਤਾਂ ਜੇ ਪੰਜਾਬ ਦੇ ਵਿੱਚ ਇਸ ਹਿਸਾਬ ਦਾ ਰਿਵਾਜ ਆ ਗਿਆ ਤਾਂ ਫਿਰ ਕੀ ਹੋਊਗਾ, ਇਹ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਸਾਂਝਾ ਕਰੋ।